ਅੰਮ੍ਰਿਤਪਾਲ ਦੇ ਕਿਰਦਾਰ ਨੂੰ ਕਿਵੇਂ ਮਾਰਨਾ, ਉਹਦੀ ਕਿਰਦਾਰ ਕੁਸ਼ੀ ਕਿਵੇਂ ਕਰਨੀ। ਜਦੋਂ ਅੰਮ੍ਰਿਤਪਾਲ ਨੂੰ ਫੜਿਆ ਗਿਆ ਤਾਂ ਅੰਮ੍ਰਿਤਪਾਲ ਬਾਰੇ ਲਗਾਤਾਰ ਮੀਡੀਆ 'ਚ ਇਹ ਗੱਲ ਫੈਲਾਈ ਗਈ ਪ੍ਰਸ਼ਾਸਨ ਦੁਆਰਾ, ਸਟੇਟ ਦੁਆਰਾ, ਏਜੰਸੀਆਂ ਦੁਆਰਾ ਕਿ ਉਹਨੇ ਵਾਲ ਕਟਾ ਲਏ, ਉਹ ਸ੍ਰੀ ਸਾਹਿਬ ਲਾਹ ਕੇ ਭੱਜ ਗਿਆ, ਉਹ ਚੋਲਾ ਲਾਹ ਕੇ ਭੱਜ ਗਿਆ, ਉਹ ਭਗੌੜਾ ਹੋ ਗਿਆ। ਬਹੁਤ ਤਰ੍ਹਾਂ ਦਾ ਨੈਰੇਟਿਵ ਉਹਦੇ ਖਿਲਾਫ ਇੱਕ ਵਰਤਾਂਤ ਘੜਿਆ। ਜਦੋਂ ਉਹ ਸਾਹਮਣੇ ਆ ਗਿਆ, ਸਾਹਮਣੇ ਆਉਣ ਤੋਂ ਬਾਅਦ ਉਹਨੂੰ ਫੜਿਆ ਗਿਆ, ਉਹਦੇ ਇਹਦੇ ਐਨ ਐਸ ਏ ਲਾਈ ਗਈ। ਐਨ ਐਸ ਏ ਲਾਉਣ ਤੋਂ ਬਾਅਦ ਹੁਣ ਉਹ ਐਮਪੀ ਚੋਣਾਂ 'ਚ ਖੜਾ ਹੋਇਆ ਤਾਂ ਬਹੁਤ ਵੱਡਾ ਫਤਵਾ ਮਿਲਿਆ, ਕਈ ਲੱਖਾਂ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਆ ਕੇ ਭੁਗਤੇ ਨੇ। ਤਾਂ ਹੁਣ ਸਰਕਾਰ ਨੂੰ, ਹੁਣ ਸਟੇਟ ਨੂੰ, ਏਜੰਸੀਆਂ ਨੂੰ ਫਿਰ ਬਿਪਤਾ ਖੜੀ ਹੋ ਗਈ ਵੀ ਇਹਦੇ ਕਿਰਦਾਰ ਨੂੰ ਕਿਵੇਂ ਮਾਰਨਾ। ਵੈਸੇ ਉਹ ਬੰਦਾ ਸਾਡੇ ਕਾਬੂ ਨਹੀਂ ਆ ਰਿਹਾ, ਲੋਕਾਂ 'ਚ ਇੰਨਾ ਹਰਮਨ ਪਿਆਰਾ ਹੋ ਗਿਆ। ਤਾਂ ਉਹਦੇ ਭਰਾ ਦੇ ਉੱਤੇ ਮੈਂ ਹੁਣੇ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਐਸਐਸਪੀ ਜਲੰਧਰ ਦਿਹਾਤੀ ਦੀ ਕਿ ਚਾਰ ਗ੍ਰਾਮ ਚਾਰ ਗ੍ਰਾਮ ਉਹਦੇ ਕੋਲੋਂ ਅਸੀਂ ਆਈਸ ਪਈ ਜਿਹੜੀ ਫੜੀ। ਅੱਛਾ, ਮੈਂ ਹੈਰਾਨ ਆ, ਪਹਿਲੀ ਇਹ ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਜ਼ਿਲ੍ਹੇ ਦਾ ਐਸਐਸਪੀ ਚਾਰ ਗ੍ਰਾਮ ਬਹੁਤ ਥੋੜੀ ਮਾਤਰਾ ਹੁੰਦੀ ਹੈ। ਚਾਰ ਗ੍ਰਾਮ ਤਾਂ ਮੈਨੂੰ ਲੱਗਦਾ ਕਿ ਚਾਰ ਪੰਜ ਗ੍ਰਾਮ ਤਾਂ ਇੱਕ ਬੰਦਾ ਜਿਹੜੇ ਚਿੱਟਾ ਜਿਹਾ ਪੀਂਦੇ, ਇੱਕ ਬੰਦਾ ਹੀ ਪੀ ਜਾਂਦਾ ਹੈ ਮਿੰਟ 'ਚ। ਇੱਕ ਚਾਰ ਗ੍ਰਾਮ ਉਹ ਤੋਂ ਆਈਸ ਕਹਿੰਦੇ ਫੜੀ ਜਾਂਦੀ ਆ ਤੇ ਉਹ ਤੇ ਐਸਐਸਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ ਤੇ ਇੱਕ ਪੱਤਰਕਾਰ ਪੁੱਛਦਾ ਵੀ ਜੀ ਇਹ ਜਿਹੜਾ ਜਿਹੜਾ ਮੁੰਡਾ ਫੜਿਆ ਹਰਪ੍ਰੀਤ ਸਿੰਘ, ਇਹਦੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਕੀ ਸੰਬੰਧ ਹੈ? ਕਹਿੰਦੇ ਹਲੇ ਮੈਨੂੰ ਪਤਾ ਨਹੀਂ। ਇਹ ਕਦੇ ਹੋ ਸਕਦਾ? ਫਿਰ ਤੁਸੀਂ ਦੇਖੋ, ਇੱਕ ਬੰਦਾ ਅਹ ਜੱਲੂਪੁਰ ਪਿੰਡ ਤੋਂ ਲੁਧਿਆਣੇ ਜਾਂਦਾ ਇੱਕ ਚਾਰ ਗ੍ਰਾਮ ਚਿੱਟਾ ਲੈਣ ਦੇ ਲਈ, ਉਹ ਤਾਂ ਪਿੰਡ ਪਿੰਡ ਮਿਲੀ ਜਾਂਦਾ, ਉੱਥੇ ਫੜ ਲਓ। ਫਿਰ ਜੀ ਇਹ ਦੇਖੋ ਡਰਾਮਾ ਕਹਾਣੀ ਕਿ ਜੀ ਗੱਡੀ ਸਾਈਡ ਤੇ ਖੜੀ ਮਿਲੀ ਆ, ਤੁਹਾਡੇ ਕੋਲ ਤਾਂ ਟਰੱਕਾਂ ਦੇ ਟਰੱਕ ਭਰ ਕੇ ਲੰਘੀ ਜਾਂਦੇ ਆ ਇੱਥੇ ਨਸ਼ੇ ਦੇ, ਕੈਪਸੂਲਾਂ ਦੇ, ਚਿੱਟਿਆਂ ਦੇ, ਉਦੋਂ ਤੋਂ ਫੜੇ ਨਹੀਂ ਜਾਂਦੇ, ਉਹ ਸੜਕਾਂ ਦੇ ਉੱਤੋਂ ਇਹਨਾਂ ਨਾਕੇ ਦੇ ਉੱਤੋਂ ਹੀ ਲੰਘਦੇ ਆ। ਤੇ ਤੁਸੀਂ ਗੱਡੀ ਖੜੀ, ਕਹਿੰਦੇ ਜੀ ਗੱਡੀ ਸ਼ੱਕੀ ਹਾਲਤ 'ਚ ਖੜੀ ਸੀ। ਆਪਾਂ ਕਦੇ ਦੇਖਿਆ ਵੀ ਐ ਪੁਲਿਸ ਸ਼ੱਕੀ ਹਾਲਤ 'ਚ ਗੱਡੀਆਂ ਨੂੰ ਖੜੀਆਂ ਨੂੰ ਐ ਸੜਕਾਂ ਤੇ ਟੋਲਦੀ ਫਿਰਦੀ ਐ, ਫਰੋਲਦੀ ਫਿਰਦੀ ਐ? ਜਿਹੜੀ ਇਹ ਸਾਰੀ ਕਹਾਣੀ ਵੀ ਕਿਵੇਂ ਉਹਦੇ ਪਰਿਵਾਰ ਨੂੰ ਦਾਗੀ ਕਰਨਾ, ਕਿਵੇਂ ਉਹਦੇ ਕਿਰਦਾਰ ਨੂੰ ਮਾਰਨਾ। ਦੇਖੋ ਨਾ, ਹੁਣ ਇੱਕ ਮਾਹੌਲ ਸਿਰਜ ਦੇਣਗੇ ਵੀ ਦੇਖੋ ਜੀ ਅੰਮ੍ਰਿਤਪਾਲ, ਇੱਕ ਪ੍ਰਚਾਰ ਹੋਇਆ ਨਾ ਵੱਡੇ ਪੱਧਰ ਤੇ ਕਿ ਅੰਮ੍ਰਿਤਪਾਲ ਦੁਬਈ ਤੋਂ ਆ ਕੇ ਅੰਮ੍ਰਿਤਪਾਲ ਨੇ ਹਜ਼ਾਰਾਂ ਮੁੰਡਿਆਂ ਦਾ ਨਸ਼ਾ ਛਡਾਇਆ, ਪਰਚਾ ਉਹਦੇ ਭਰਾ ਤੇ ਪਾਤਾ। ਹੁਣ ਇਹ ਕੀ ਕਹਿਣਗੇ, ਇੱਕ ਵਰਤਾਂਤ ਸਿਰਜਣਗੇ ਵੀ ਦੇਖੋ ਜਿਹੜਾ ਬੰਦਾ ਤੁਸੀਂ ਕਹਿੰਦੇ ਵੀ ਹਜ਼ਾਰਾਂ ਮੁੰਡਿਆਂ ਨੂੰ ਨਸ਼ਾ ਛਡਾ ਕੇ ਸਿੱਖੀ ਨਾਲ ਜੋੜ ਗਿਆ, ਉਹਦੇ ਆਪਦੇ ਉਹਦਾ ਆਪਦਾ ਭਰਾ ਚਿੱਟਾ ਪੀਂਦਾ। ਹੁਣ ਅਗਲੀ ਗੱਲ, ਉਹ ਕਹਿੰਦੇ ਜੀ ਮੈਡੀਕਲ ਚ ਪੋਜ਼ਿਟਿਵ ਆ ਵੀ ਮੈਡੀਕਲ ਦੇ ਵਿੱਚ ਇਹਨੂੰ ਇਹਨੂੰ ਪਾਇਆ ਗਿਆ ਵੀ ਇਹ ਪੀਂਦਾ।
ਯਾਰ ਤੁਸੀਂ ਇਹ ਤਾਂ ਗੱਲ ਹੀ ਤੁਹਾਡੇ ਲਈ ਮਾਮੂਲੀ ਹੈ, ਬਹੁਤ ਛੋਟੀ ਗੱਲ ਹੈ। ਇਹ ਤਾਂ ਉਹ ਵੀ ਇੱਕ ਦੌਰ ਰਿਹਾ ਇੱਥੇ ਕਿ ਇੱਕ ਨੌਜਵਾਨ ਕੁੜੀਆਂ ਨੂੰ ਚੱਕ ਕੇ ਲਿਜਾ ਕੇ ਥਾਣਿਆਂ 'ਚ ਉੱਥੇ ਬਲਾਤਕਾਰ ਕਰਕੇ ਤੇ ਤੜਕੇ ਮੀਡੀਆ 'ਚ ਇਹ ਖਬਰਾਂ ਫੈਲਾ ਦਿੰਦੇ ਸੀਗੇ ਕਿ ਇਹ ਜਿਹੜੀ ਔਰਤ ਹੈ ਇਹ ਬਦਚਲਣ ਹੈ, ਇਹਦੇ ਪੁਲਿਸ ਵਾਲਿਆਂ ਨਾਲ ਸੰਬੰਧ ਨੇ ਜਾਂ ਇਹਦੇ ਕਿਸੇ ਗੈਰ ਬੰਦੇ ਨਾਲ ਸੰਬੰਧ ਨੇ। ਤੁਸੀਂ ਤਾਂ ਝੂਠੇ ਮੁਕਾਬਲਿਆਂ 'ਚ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਚੱਕ ਕੇ ਜਵਾਕ ਮਾਰ ਕੇ ਨਹਿਰਾਂ 'ਚ ਰੋੜ੍ਹਤੇ ਸੀ। ਕਿਹੜੀ ਉਹ ਕਹਾਣੀ ਹੈ ਝੂਠੀ ਜਿਹੜੀ ਹੁਣ ਤੱਕ ਪੁਲਿਸ ਨੇ ਬਣਾਈ ਨਹੀਂ? ਬਰਗਾੜੀ ਗੋਲੀ ਕਾਂਡ 'ਚ ਕੀ ਹੋਇਆ ਸੀ? ਆਪ ਦੀ ਜਿਪਸੀ ਦੇ ਆਪ ਹੀ ਗੋਲੀਆਂ ਮਾਰੀਆਂ ਪੁਲਿਸ ਨੇ ਤੇ ਬਣਾਤਾ ਵੀ ਜਿਹੜੀ ਸੰਗਤ ਬੈਠੀ ਸੀ ਉਹਨੇ ਗੋਲੀਆਂ ਚਲਾਈਆਂ। ਮੇਰੇ ਨਾਲ ਕੀ ਵਾਪਰਿਆ? ਹਰੀਕੇ ਪੱਤਣ ਥਾਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ ਦੋ ਸਾਲ ਪਹਿਲਾਂ ਐਸੇ bhagwant mann ਦੀ ਸਰਕਾਰ ਨੇ ਮੇਰੇ ਪਰਚੇ ਦਿੱਤਾ ਵੀ ਲੱਖਾ ਚਿੱਟਾ ਵੇਚਦਾ, ਤੇ ਮੇਰੇ ਸਬੰਧ ਕਿਧਰ ਆਈਐਸਆਈ ਨਾਲ ਜੋੜਤੇ, ਲੰਡੇ ਨਾਲ ਜੋੜਤੇ ਬੈਠੇ ਨਾਲ, ਜਿਹੜਾ ਉੱਥੇ ਬਾਹਰ ਪਤਾ ਨਹੀਂ ਕਿੱਥੇ ਬੈਠਾ। ਜਿਹੜੀ ਇਹਨਾਂ ਇਹ ਇਹ ਜਿਹੜੀ ਗੱਲ ਕਰਦੇ ਆ, ਤੁਹਾਡੇ ਕੋਲੇ ਬੰਦਾ ਫੜਿਆ ਵਾ ਰਾਤ ਦਾ, ਜਿਹੜੀ ਮਰਜ਼ੀ।